ਸਾਨੂੰ ਮਾਰਨਿੰਗ ਇੱਕ ਕੰਪਲੇਂਟ ਆਈ ਸੀ ਪੰਕਜ ਮਿੱਤਲ ਵੱਲੋਂ, ਜੋ ਇਹਨਾਂ ਦੀ ਰੇਲਵੇ ਰੋਡ ਦੇ ਉੱਪਰ ਦੁਕਾਨ ਹੈ, ਸਟੇਸ਼ਨਰੀ, ਲੈਮੀਨੇਸ਼ਨ ਐਂਡ ਹੋਰ ਇਹਨਾਂ ਦਾ ਫਾਰਮ ਦਾ ਕੰਮ ਆ। ਇਹਨਾਂ ਨੇ ਦੱਸਿਆ ਸੀ ਵੀ ਇਹਨਾਂ ਦੇ ਰਾਤੀ ਇੱਕ ਸ਼ਟਰ ਤੋੜਿਆ ਗਿਆ, ਜਿਸ ਨੂੰ ਜਾ ਕੇ ਮੌਕੇ ਤੇ ਪੁਲਿਸ ਵੱਲੋਂ ਚੈੱਕ ਕੀਤਾ ਗਿਆ। ਅਸੀਂ ਦੇਖਿਆ ਵੀ ਇੱਕ ਚੋਰ ਸ਼ਟਰ ਤੋੜ ਕੇ ਅੰਦਰ ਵੜਦਾ ਦੁਕਾਨ ਦੇ ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਇਹਨਾਂ ਦੇ ਗੱਲੇ ਦੇ ਵਿੱਚ 5 ਤੋਂ 7 ਹਜ਼ਾਰ ਰੁਪਇਆ ਸੀ, ਉਹ ਚੋਰੀ ਕਰਕੇ ਲੈ ਗਿਆ। ਅਸੀਂ ਆਸੇ-ਪਾਸੇ ਦੀ ਵੀਡੀਓ ਚੈੱਕ ਕੀਤੀ ਆ, ਉਹ 'ਚ ਬਾਕੀ ਇੱਕ ਬੰਦਾ ਦਿਖਾਈ ਦਿੰਦਾ, ਜਿਹਨੂੰ ਅਸੀਂ ਜਲਦੀ ਟਰੇਸ ਕਰਕੇ, ਫੜ ਕੇ, ਕਾਰਵਾਈ ਕਰਕੇ ਸਲਾਖਾਂ ਦੇ ਪਿੱਛੇ ਭੇਜ ਦੇਵਾਂਗੇ। ਸਾਨੂੰ ਮਾਰਨਿੰਗ ਇੱਕ ਕੰਪਲੇਂਟ ਆਈ ਸੀ ਪੰਕਜ ਮਿੱਤਲ ਵੱਲੋਂ, ਜੋ ਇਹਨਾਂ ਦੀ ਰੇਲਵੇ ਰੋਡ ਦੇ ਉੱਪਰ ਦੁਕਾਨ ਹੈ, ਸਟੇਸ਼ਨਰੀ, ਲੈਮੀਨੇਸ਼ਨ ਐਂਡ ਹੋਰ ਇਹਨਾਂ ਦਾ ਫਾਰਮ ਦਾ ਕੰਮ ਆ। ਇਹਨਾਂ ਨੇ ਦੱਸਿਆ ਸੀ ਵੀ ਇਹਨਾਂ ਦੇ ਰਾਤੀ ਇੱਕ ਸ਼ਟਰ ਤੋੜਿਆ ਗਿਆ, ਜਿਸ ਨੂੰ ਜਾ ਕੇ ਮੌਕੇ ਤੇ ਪੁਲਿਸ ਵੱਲੋਂ ਚੈੱਕ ਕੀਤਾ ਗਿਆ। ਅਸੀਂ ਦੇਖਿਆ ਵੀ ਇੱਕ ਚੋਰ ਸ਼ਟਰ ਤੋੜ ਕੇ ਅੰਦਰ ਵੜਦਾ ਦੁਕਾਨ ਦੇ ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਇਹਨਾਂ ਦੇ ਗੱਲੇ ਦੇ ਵਿੱਚ 5 ਤੋਂ 7 ਹਜ਼ਾਰ ਰੁਪਇਆ ਸੀ, ਉਹ ਚੋਰੀ ਕਰਕੇ ਲੈ ਗਿਆ। ਅਸੀਂ ਆਸੇ-ਪਾਸੇ ਦੀ ਵੀਡੀਓ ਚੈੱਕ ਕੀਤੀ ਆ, ਉਹ 'ਚ ਬਾਕੀ ਇੱਕ ਬੰਦਾ ਦਿਖਾਈ ਦਿੰਦਾ, ਜਿਹਨੂੰ ਅਸੀਂ ਜਲਦੀ ਟਰੇਸ ਕਰਕੇ, ਫੜ ਕੇ, ਕਾਰਵਾਈ ਕਰਕੇ ਸਲਾਖਾਂ ਦੇ ਪਿੱਛੇ ਭੇਜ ਦੇਵਾਂਗੇ। ਸਾਨੂੰ ਮਾਰਨਿੰਗ ਇੱਕ ਕੰਪਲੇਂਟ ਆਈ ਸੀ ਪੰਕਜ ਮਿੱਤਲ ਵੱਲੋਂ, ਜੋ ਇਹਨਾਂ ਦੀ ਰੇਲਵੇ ਰੋਡ ਦੇ ਉੱਪਰ ਦੁਕਾਨ ਹੈ, ਸਟੇਸ਼ਨਰੀ, ਲੈਮੀਨੇਸ਼ਨ ਐਂਡ ਹੋਰ ਇਹਨਾਂ ਦਾ ਫਾਰਮ ਦਾ ਕੰਮ ਆ। ਇਹਨਾਂ ਨੇ ਦੱਸਿਆ ਸੀ ਵੀ ਇਹਨਾਂ ਦੇ ਰਾਤੀ ਇੱਕ ਸ਼ਟਰ ਤੋੜਿਆ ਗਿਆ, ਜਿਸ ਨੂੰ ਜਾ ਕੇ ਮੌਕੇ ਤੇ ਪੁਲਿਸ ਵੱਲੋਂ ਚੈੱਕ ਕੀਤਾ ਗਿਆ। ਅਸੀਂ ਦੇਖਿਆ ਵੀ ਇੱਕ ਚੋਰ ਸ਼ਟਰ ਤੋੜ ਕੇ ਅੰਦਰ ਵੜਦਾ ਦੁਕਾਨ ਦੇ ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਇਹਨਾਂ ਦੇ ਗੱਲੇ ਦੇ ਵਿੱਚ 5 ਤੋਂ 7 ਹਜ਼ਾਰ ਰੁਪਇਆ ਸੀ, ਉਹ ਚੋਰੀ ਕਰਕੇ ਲੈ ਗਿਆ। ਅਸੀਂ ਆਸੇ-ਪਾਸੇ ਦੀ ਵੀਡੀਓ ਚੈੱਕ ਕੀਤੀ ਆ, ਉਹ 'ਚ ਬਾਕੀ ਇੱਕ ਬੰਦਾ ਦਿਖਾਈ ਦਿੰਦਾ, ਜਿਹਨੂੰ ਅਸੀਂ ਜਲਦੀ ਟਰੇਸ ਕਰਕੇ, ਫੜ ਕੇ, ਕਾਰਵਾਈ ਕਰਕੇ ਸਲਾਖਾਂ ਦੇ ਪਿੱਛੇ ਭੇਜ ਦੇਵਾਂਗੇ। ਸਾਨੂੰ ਮਾਰਨਿੰਗ ਇੱਕ ਕੰਪਲੇਂਟ ਆਈ ਸੀ ਪੰਕਜ ਮਿੱਤਲ ਵੱਲੋਂ, ਜੋ ਇਹਨਾਂ ਦੀ ਰੇਲਵੇ ਰੋਡ ਦੇ ਉੱਪਰ ਦੁਕਾਨ ਹੈ, ਸਟੇਸ਼ਨਰੀ, ਲੈਮੀਨੇਸ਼ਨ ਐਂਡ ਹੋਰ ਇਹਨਾਂ ਦਾ ਫਾਰਮ ਦਾ ਕੰਮ ਆ। ਇਹਨਾਂ ਨੇ ਦੱਸਿਆ ਸੀ ਵੀ ਇਹਨਾਂ ਦੇ ਰਾਤੀ ਇੱਕ ਸ਼ਟਰ ਤੋੜਿਆ ਗਿਆ, ਜਿਸ ਨੂੰ ਜਾ ਕੇ ਮੌਕੇ ਤੇ ਪੁਲਿਸ ਵੱਲੋਂ ਚੈੱਕ ਕੀਤਾ ਗਿਆ। ਅਸੀਂ ਦੇਖਿਆ ਵੀ ਇੱਕ ਚੋਰ ਸ਼ਟਰ ਤੋੜ ਕੇ ਅੰਦਰ ਵੜਦਾ ਦੁਕਾਨ ਦੇ ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਇਹਨਾਂ ਦੇ ਗੱਲੇ ਦੇ ਵਿੱਚ 5 ਤੋਂ 7 ਹਜ਼ਾਰ ਰੁਪਇਆ ਸੀ, ਉਹ ਚੋਰੀ ਕਰਕੇ ਲੈ ਗਿਆ। ਅਸੀਂ ਆਸੇ-ਪਾਸੇ ਦੀ ਵੀਡੀਓ ਚੈੱਕ ਕੀਤੀ ਆ, ਉਹ 'ਚ ਬਾਕੀ ਇੱਕ ਬੰਦਾ ਦਿਖਾਈ ਦਿੰਦਾ, ਜਿਹਨੂੰ ਅਸੀਂ ਜਲਦੀ ਟਰੇਸ ਕਰਕੇ, ਫੜ ਕੇ, ਕਾਰਵਾਈ ਕਰਕੇ ਸਲਾਖਾਂ ਦੇ ਪਿੱਛੇ ਭੇਜ ਦੇਵਾਂਗੇ।